ਔਰ ਮੇਰੀ ਪੀਨੀਦਰ ਮਾਲ ਸਾਧੂ ਧੰਨ ਗੁਰੂ ਹਰਗੋਬਿੰਦ ਸਾਹਿਬ ਦੀ ਮਹਾਰਾਜੀ ਦੇ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਧ ਸੰਗਤ ਜੁੜੇ ਹੋਏ ਗੁਰੂ ਰੋਪਨ ਕਾਸਰ ਸਵਾਦ ਸੰਗਤ ਜੀ ਦਸ਼ਮੀ ਸ਼ੇਤਾ ਜੀ ਵੱਲੋਂ ਗੋਸ਼ਟੀ ਕੀਤੀ ਹੋਈ ਅਤੇ ਸਾਰਿਕ ਸੰਗਤ ਕਟਕਲਾ ਵਿੱਚ ਬੁਲਾਓ ਜੀ ਬਾਦ ਮੁਰਮੀ ਕਾਸਰ ਬਾਦ ਜੀ ਦੀ ਕਿਰਤ ਅੱਜ ਮਿਤੀ 15 ਭਾਦੋਂ ਸੰਮਤਨਾਖਸ਼ਾਹੀ 552 ਮੁਤਾਬਕ ਮਿਤੀ 8 2024 ਨੂੰ ਪੰਜ ਸਿੰਘ ਸਹਿਬਾਨ ਦੀ 71 ਤਾ 73 ਅਕਸ਼ੀ ਯਕਾਤਕ ਸੈਸ਼ਨ ਦੇ ਵਿੱਚ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਦੇਵ ਸਿੰਘ ਬਾਦਲ ਨੇ बतौर ਦਿੱਤੀ ਮੁੱਖ ਮੰਤਰੀ ਪੰਜਾਬ ਸਰਕਾਰ ਅੱਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਰ ਹੁੰਦਿਆਂ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਸਰੂਪ ਦੇ ਐਕਸ਼ਨ ਉਹ ਬਹੁਤ ਭਾਰੀ ਤਾਅਨ ਕੀ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਬਹੁਤ ਪਤਲੀ ਹੋਈ ਸਿੱਖ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਨੇ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਰੀ ਬਾੜ ਸਿੱਖ ਪਰਮੰਤਰੀ ਇਸ ਸਬੰਧੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਨਿਜੀ ਰੂਪ ਵਿੱਚ پیش ਹੋ ਕੇ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦੇ ਅਤੇ ਸੁਖਬੀਰ ਸਿੰਘ ਬਾਦਲ ਜੰਮਾ ਤੇ ਮਾੜੇ ਸਿੰਘ ਦੀ ਤਰ੍ਹਾਂ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਅਤੇ ਪੰਚ ਸਿੱਖ ਸਰਪੰਨ ਦੀ ਹਾਜ਼ਰੀ ਵਿੱਚ ਆਪਣੇ ਪਿਤੇ ਹੋਏ ਗੁਨਾਹਾਂ ਦੀ ਵਾਪਸੀ ਨਹੀਂ ਮੰਗਦਾ ਉਹਨਾਂ ਫਿਰ ਉਹਨਾਂ ਮੁਖੀਆ ਕਾਮ ਤੋਂ ਸਹਿਯੋਗ ਤੋਂ ਤਰਖਾਇਆ ਕੋਸ਼ਤ ਦਿੱਤਾ ਜਾਂਦਾ ਹੈ ਬਹੁਤ ਹੀ ਮਹਿੰਗਾ ਕਾਰਸਾ ਵਾੜੇ ਦੀ ਕੀਮਤ